ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਔਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਤੁਹਾਨੂੰ ਵੀ ਡਾਕਟਰ ਸਾਹਿਬ ਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਸਾਰੇ ਪੰਜਾਬੀਆਂ ਨੂੰ ਲੋਹੜੀ ਦੀਆਂ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਡਾਕਟਰ ਸਾਹਿਬ ਆਪਾਂ ਜੀ ਰਾਜਨੀਤੀ ਵੱਲ ਵਧਦੇ ਹਾਂ।
Thank you, ਮਿਹਰਬਾਨੀ ਸਰ।
ਆਖਰ ਕਿੱਥੇ ਕੁ ਡਾਕਟਰ ਸਾਹਿਬ ਪਹੁੰਚਿਆ ਫਿਰ ਸਮਝੌਤਾ ਆਮ ਆਦਮੀ ਪਾਰਟੀ ਤੇ Congress ਦਾ? ਹੋਊਗਾ ਵੀ ਜਾਂ ਐਵੇਂ ਹੀ ਕਾਵਾਂ ਰੌਲੀ ਹੈ, ਮੌਕੇ ਤੇ ਜਾ ਕੇ ਕਹਿ ਦੇਣ ਕਿ ਸਾਨੂੰ ਤਾਂ ਮਨਜ਼ੂਰ ਨਹੀਂ ਸਮਝੌਤੇ ਹੈਗੇ, ਪੰਜਾਬ ਦੀਆਂ ਤੇਰਾਂ ਤੇਰਾਂ ਸੀਟਾਂ ਨੇ, ਅਸੀਂ ਤਾਂ ਫਿਰ ਵੱਖੋ ਵੱਖਰੇ ਲੜਾਂਗੇ। ਹਾਲਾਂਕਿ ਸੰਭਵ ਤਾਂ ਨਹੀਂ ਹੈਗਾ ਜੇ ਹਾਈ ਕਮਾਂਡ ਨੇ ਹਾਮੀ ਭਰਤੀ, ਉੱਪਰ ਅਲਾਇੰਸ ਹੋ ਗਿਆ ਤੇ ਸੀਟਾਂ ਦੀ ਵੰਡ ਜਿਹੜੀ ਹੋਣੀ ਹੈ ਥੋੜ੍ਹੇ ਦਿਨਾਂ 'ਚ ਉਹ ਲਗਭਗ ਹੋ ਜਾਣੀ ਹੈ। ਵੈਸੇ ਤਾਂ ਇਹ ਵੀ ਚਲੋ ਹੁਣ ਤਾਂ ਗੱਲਾਂ ਜੱਗ ਜ਼ਾਹਰੇ ਹੋ ਚੁੱਕੀਆਂ ਨੇ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਅਲਾਇੰਸ ਹੈ ਉਹ ਅਲਾਇੰਸ ਤਕਰੀਬਨ ਤਕਰੀਬਨ ਆਲਮੋਸਟ ਅਠਾਨਵੇਂ ਪਰਸੈਂਟ ਤਾਂ ਨੇਪਰੇ ਚੜ੍ਹ ਚੁੱਕਿਆ। ਸੋ ਕਿਵੇਂ ਡਾਕਟਰ ਸਾਹਿਬ ਸਾਰੀ ਗੱਲਬਾਤ ਅੱਗੇ ਵਧ ਰਹੀ ਹੈ ਜੀ?
ਭੰਗੂ ਸਾਹਿਬ, ਦੇਖੋ ਇਸ ਵੇਲੇ ਜੋ ਮੁਲਕ ਦੇ ਹਾਲਾਤ ਨੇ ਉਹ ਇਹੀ ਨੇ ਕਿ ਇੱਕ ਪਾਸੇ ਜਿਹੜਾ ਪਿਛਲਾ ਦਸ ਸਾਲਾਂ ਦਾ ਜੋ ਪੋਲੀਟੀਕਲ ਹਾਲਾਤ ਰਹੇ ਹੈ ਭਾਰਤ ਦੇ, ਉਹੀ ਹੈ ਕਿ ਆਪਾਂ ਸਾਰਿਆਂ ਨੇ ਦੇਖਿਆ ਕਿ ਚਾਹੇ ਉਹ ਜਾਤੀਵਾਦ ਹੋਵੇ, ਚਾਹੇ ਉਹ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਹੋਵੇ ਜਾਂ ਕੱਟੜਤਾਵਾਦ ਹੋਵੇ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਬਹੁਤ ਸਾਰੇ ਕਾਲੇ ਕਾਨੂੰਨ ਲਿਆਉਣ ਦੀ ਗੱਲ ਹੋਵੇ। ਪਿਛਲੇ ਦਸਾਂ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਮੋਦੀ ਸਾਹਿਬ ਦੇ ਰਾਜ ਦੇ ਵਿੱਚ ਕਿ ਚਾਹੇ ਉਹ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋਣ ਜਾਂ ਆਮ ਲੋਕਾਂ ਨੂੰ ਹਿੰਦੂ ਮੁਸਲਮਾਨ ਦੇ ਨਾਂ ਦੇ ਉੱਤੇ ਲੜਾਉਣ ਦੀਆਂ ਗੱਲਾਂ ਹੋਣ, ਇਹ ਲਗਾਤਾਰ ਪ੍ਰਚਾਰੀਆਂ ਜਾ ਰਹੀਆਂ ਨੇ, ਪ੍ਰਸਾਰੀਆਂ ਜਾ ਰਹੀਆਂ ਨੇ, ਜਿਹਦੇ ਕਰਕੇ ਤੁਸੀਂ ਦੇਖੋਗੇ ਕਿ ਇੱਕ ਖਾਸ ਤਰ੍ਹਾਂ ਦੀ ਟੈਨਸ਼ਨ ਤੁਹਾਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਦਿਖਾਈ ਦੇਵੇਗੀ ਵੱਖ-ਵੱਖ ਸਟੇਟਾਂ ਦੇ ਵਿੱਚ। ਔਰ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਤੋਂ ਬੀਜੇਪੀ ਸੱਤਾ 'ਚ ਆਈ ਹੈ ਔਰ ਮੋਦੀ ਸਾਹਿਬ ਸੱਤਾ 'ਚ ਆਏ ਨੇ, ਉਹਨਾਂ ਦਾ ਏਜੰਡਾ ਇੱਕੋ ਹੀ ਰਿਹਾ ਪੋਲੀਟੀਕਲ ਤੌਰ ਤੇ ਜਦੋਂ ਦੇਖੀਏ ਕਿ ਵਿਰੋਧੀਆਂ ਨੂੰ ਖਤਮ ਕੀਤਾ ਜਾਏ ਕਿਵੇਂ ਨਾ ਕਿਵੇਂ, ਕੋਈ ਵੀ ਚਾਹੇ ਵਿਰੋਧੀ ਪਾਰਟੀ ਹੈ, ਚਾਹੇ ਉਹ ਸਟੇਟਾਂ 'ਚ ਹੈ, ਚਾਹੇ ਉਹ ਸੈਂਟਰ 'ਚ ਹੈ, ਇਹਨਾਂ ਨੂੰ ਖਤਮ ਕਰਕੇ ਇੱਕ ਖਾਸ ਤਰ੍ਹਾਂ ਦੀ ਤਾਨਾਸ਼ਾਹੀ ਜਿਹੜੀ ਹੈਗੀ ਹੈ ਉਹ ਲਿਆਂਦੀ ਜਾਵੇ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਹਿਲਾਂ ਛੱਬੀ ਪਾਰਟੀਆਂ ਇਕੱਠੀਆਂ ਹੋਈਆਂ ਔਰ ਫਿਰ ਬਾਅਦ ਦੇ ਵਿੱਚ ਦੋ ਹੋਰ ਹੋਈਆਂ, ਅਠਾਈ ਹੋਈਆਂ। ਔਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲਗਾਤਾਰ ਵੱਖ-ਵੱਖ ਸਟੇਟਾਂ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ ਔਰ ਉਮੀਦ ਇਹੀ ਕੀਤੀ ਜਾਣੀ ਬਣਦੀ ਹੈ, ਜਿਵੇਂ ਇਸ ਵੇਲੇ ਵੱਖ-ਵੱਖ ਜਿਹੜੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ, ਇੰਡੀਆ ਨਾਂ ਦੀ ਜੋ ਸੰਸਥਾ ਹੈ ਉਹਦੇ ਵਿੱਚ ਜੋ ਸ਼ਾਮਲ ਨੇ, ਕਿ ਹੋਰ ਵੀ ਜਿਹੜੀਆਂ ਬਾਹਰ ਰਹਿੰਦੀਆਂ ਨੇ ਕੁਝ ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਵੀ ਸਗੋਂ ਨਾਲ ਜੋੜਿਆ ਜਾਵੇ। ਖਾਸ ਤੌਰ ਤੇ ਜੇ ਬਸਪਾ ਨੂੰ ਵੀ ਨਾਲ ਜੋੜ ਲਿਆ ਜਾਏ ਤਾਂ ਉਹਦੇ ਨਾਲ ਕਾਫੀ ਫਾਇਦਾ ਹੋ ਸਕਦਾ ਹੈ। ਮੇਰਾ ਕਹਿਣ ਤੋਂ ਮਤਲਬ ਹੈ ਕਿ ਇਸ ਵੇਲੇ ਗੱਲ ਭਾਰਤ ਨੂੰ ਬਚਾਉਣ ਦੀ ਹੈ, ਹਿੰਦੁਸਤਾਨ ਨੂੰ ਬਚਾਉਣ ਦੀ ਹੈ, ਇਹਦੇ ਸੰਵਿਧਾਨ ਨੂੰ ਬਚਾਉਣ ਦੀ ਹੈ, ਇਹਦੇ ਲੋਕਤੰਤਰ ਨੂੰ ਬਚਾਉਣ ਦੀ ਹੈ।
ਜੀ।
ਸੋ ਇਸ ਨੂੰ ਲੈ ਕੇ ਜੇਕਰ ਤੁਹਾਡਾ ਮੁਲਕ ਹੀ ਨਹੀਂ ਬਚ ਰਿਹਾ, ਜੇ ਤੁਹਾਡਾ ਸੰਵਿਧਾਨ ਹੀ ਨਹੀਂ ਬਚ ਰਿਹਾ, ਤਾਂ ਤੁਸੀਂ ਪਾਰਟੀਆਂ ਬਣਾ ਕੇ ਜਾਂ ਪਾਰਟੀਆਂ ਜਿਹੜੀਆਂ ਨੇ ਉਹ ਸੀਟਾਂ ਨੂੰ ਵੰਡ ਦੀ ਨੂੰ ਲੈ ਕੇ ਬਹੁਤਾ ਲੰਬਾ ਸਮਾਂ ਚੱਲ ਨਹੀਂ ਸਕੋਗੇ। ਸੋ ਇਸ ਕਰਕੇ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, ਔਰ ਪਾਰਟੀਆਂ ਇਹ ਗੱਲਾਂ ਸਮਝ ਵੀ ਰਹੀਆਂ ਨੇ ਕਿ ਆਪ ਆਪਣੀ ਆਪਣੀ ਜਿਹੜੀ ਈਗੋ ਹੈ ਕਿ ਮੈਂ ਤਾਂ ਇੰਨੀਆਂ ਸੀਟਾਂ ਲੈਣੀਆਂ ਨੇ, ਕਿ ਕੋਈ ਪਾਰਟੀ ਕਵੇ ਕਿ ਮੈਂ ਤਾਂ ਇੰਨੀਆਂ ਸੀਟਾਂ ਲਵਾਂਗੀ, ਉਹ ਈਗੋ ਨੂੰ, ਉਹ ਹੰਕਾਰ ਨੂੰ ਛੱਡਣਾ ਚਾਹੀਦਾ। ਔਰ ਜਿੱਥੇ ਇਹ ਕਿਤੇ ਹੋਵੇ ਇੱਕ ਸਾਂਝਾ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਬਣਾ ਕੇ ਉਹਦੇ ਉੱਤੇ ਲੜਾਈ ਲੜਨ ਦੀ ਲੋੜ ਹੈ, ਨਾ ਕਿ ਆਪਣੀ ਆਪਣੀ ਜਿਹੜੀ ਈਗੋ ਹੈ ਔਰ ਆਪਣੇ ਆਪਣੇ ਜੋ ਜਿਹੜੇ ਨੇ ਉਹ ਇਹ ਕਿ ਮੈਂ ਤਾਂ ਮੈਂ ਨਾ ਮਾਨੂ ਵਾਲੀ ਗੱਲ ਹੈ, ਔਰ ਇਹਨੂੰ ਪਾਸੇ ਰੱਖਣ ਦੀ ਲੋੜ ਹੈ। ਸਗੋਂ ਇਸ ਵੇਲੇ ਮੁਲਕ ਨੂੰ ਬਚਾਉਣ ਦੀ ਲੋੜ ਹੈ, ਇਹਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਔਰ ਮੈਨੂੰ ਉਮੀਦ ਹੈ, ਜਿਵੇਂ ਤੁਸੀਂ ਵੀ ਇਸ਼ਾਰਾ ਕਰ ਰਹੇ ਹੋ, ਕਿ ਕਾਫੀ ਗੱਲਾਂ ਜਿਹੜੀਆਂ ਨੇ ਇਹਦੇ ਬਾਰੇ ਪਾਰਟੀਆਂ ਕਲੀਅਰ ਹੋ ਰਹੀਆਂ ਨੇ, ਔਰ ਕਿਸੇ ਕਿਸਮ ਦੀ ਦਿੱਕਤ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਚਾਹੇ ਮਹਾਰਾਸ਼ਟਰ ਹੋਵੇ ਚਾਹੇ ਬਾਕੀ ਸਟੇਟਾਂ ਹੋਣ, ਕੋਈ ਇਸ ਕਿਸਮ ਦੀ ਮੈਨੂੰ ਕੋਈ ਜਿਹੜੀ ਦਿੱਕਤ ਹੈ ਉਹ ਕੋਈ ਨਜ਼ਰ ਨਹੀਂ ਆ ਰਹੀ। ਔਰ ਜ਼ਰੂਰ ਪਾਰਟੀਆਂ ਜਿਹੜੀਆਂ ਨੇ ਉਹ ਇੱਕ ਦੂਜੇ ਨਾਲ ਸਮਝੌਤਾ ਮਿਲ ਜੁਲ ਕੇ ਰਹਿਣ ਦੀ ਗੱਲ ਕਰ ਰਹੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਾਮਨ ਮਿਨੀਮਮ ਪ੍ਰੋਗਰਾਮ ਬਣੇਗਾ ਉਹਦੇ ਉੱਤੇ ਸਾਰੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਧਿਰ ਦੇ ਵਿੱਚ ਬੈਠੀਆਂ ਨੇ ਉਹ ਫੁੱਲ ਚੜਾਉਣਗੀਆਂ, ਔਰ ਆਪਣੀ ਆਪਣੀ ਈਗੋ ਨੂੰ ਪਰੇ ਰੱਖ ਕੇ ਮੁਲਕ ਨੂੰ ਬਚਾਉਣ ਲਈ ਔਰ ਸੰਵਿਧਾਨ ਨੂੰ ਬਚਾਉਣ ਲਈ ਔਰ ਲੋਕਾਂ ਨੂੰ ਬਚਾਉਣ ਦੇ ਲਈ, ਆਪਸੀ ਭਾਈਚਾਰੇ ਨੂੰ ਬਚਾਉਣ ਦੇ ਲਈ ਇਹ ਸਾਰੀਆਂ ਜਿਹੜੀਆਂ ਨੇ ਗੱਲਾਂ ਹੋਣਗੀਆਂ, ਸਮਝੌਤੇ ਹੋਣਗੇ। ਔਰ ਸੀਟਾਂ ਦੀ ਵੰਡ ਤਾਂ ਇੱਕ ਬਹੁਤ ਛੋਟੀ ਜਿਹੀ ਗੱਲ ਹੈ, ਔਰ ਇਸ ਨੂੰ ਮੈਨੂੰ ਲੱਗਦਾ ਹੈ ਕਿ ਜਲਦੀ ਸਿਰੇ ਚੜ੍ਹੇਗੀ। ਭੰਗੂ ਸਾਹਿਬ।
ਇੱਦਾਂ ਵੀ ਹੋ ਸਕਦਾ ਕਿ ਉੱਪਰ ਅਲਾਇੰਸ ਹੋ ਜੇ, ਪੰਜਾਬ ਦੇ ਵਿੱਚ ਨਾ ਹੋਵੇ।
ਨਹੀਂ, ਇੱਦਾਂ ਕਦੇ ਵੀ ਨਹੀਂ ਹੁੰਦਾ ਹੁੰਦਾ ਜਦੋਂ, ਕਿਉਂਕਿ ਜਿਹੜੇ ਸਮਝੌਤੇ ਹੁੰਦੇ ਆ ਉਹ ਸੈਂਟਰਲ ਲੈਵਲ ਤੇ ਜਿਹੜੀ ਹਾਈ ਕਮਾਂਡ ਹੈ ਉਹੀ ਕਰਨੀ ਹੁੰਦੀ ਆ, ਉਸੇ ਦੇ ਕਰਨੇ ਹੁੰਦੇ ਆ। ਸੋ ਬਹੁਤੀ ਦਿੱਕਤ ਮੈਨੂੰ ਜੋ ਲੱਗ ਰਿਹਾ ਫਿਲਹਾਲ ਆਉਣੀ ਨਹੀਂ ਚਾਹੀਦੀ, ਔਰ ਜੇਕਰ ਆਉਂਦੀ ਹੈ ਤਾਂ ਇਹਦਾ ਹੁਣ ਫਿਊਚਰ ਦੱਸੇਗਾ, ਭਵਿੱਖ ਦੱਸੇਗਾ। ਪਰ ਫਿਲਹਾਲ ਜੋ ਹਾਲਾਤ ਲੱਗ ਰਹੇ ਨੇ, ਜਿਵੇਂ ਦਿੱਲੀ ਦੇ ਵਿੱਚ ਤਾਂ ਕਾਫੀ ਜਿਹੜੀਆਂ ਸੰਭਾਵਨਾਵਾਂ ਨੇ ਸਮਝੌਤੇ ਹੋਣ ਦੀਆਂ, ਔਰ ਇਸੇ ਤਰ੍ਹਾਂ ਦੇ ਸਮਝੌਤੇ ਜਿਹੜੇ ਨੇ ਉਹ ਪੰਜਾਬ ਜਾਂ ਇੱਥੋਂ ਤੱਕ ਕਿ ਜਿਹੜੇ ਬੰਗਾਲ ਨੂੰ ਲੈ ਕੇ ਵੀ ਕਈ ਵਾਰੀ ਲੋਕ ਕਿਆਸ ਅਰਾਈਆਂ ਕਰਦੇ ਨੇ ਕਿ ਸ਼ਾਇਦ ਉੱਥੇ ਵੀ ਸਮਝੌਤਾ ਨਾ ਹੋਵੇ। ਮੈਨੂੰ ਕੋਈ ਬਹੁਤੇ ਵੱਡੇ ਚਾਂਸ ਨਾ ਹੋਣ ਦੇ ਨਹੀਂ ਲੱਗਦੇ।
ਹੋਣ ਦੇ ਜ਼ਿਆਦੀਆਂ ਹੋਣ ਦੀਆਂ ਜਿਹੜੀਆਂ ਨੇ ਸਮਝੌਤੇ ਦੀਆਂ ਉਹ ਜ਼ਿਆਦਾ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ ਭੰਗੂ ਸਾਹਿਬ।
ਡਾਕਟਰ ਸਾਹਿਬ, ਕੀ ਲੋਕ ਸਭਾ ਤੋਂ ਬਾਅਦ ਵਿਧਾਨ ਸਭਾ ਵੀ ਇਕੱਠੇ ਲੜ ਸਕਦੇ ਨੇ?
ਨਹੀਂ ਨਹੀਂ, ਉਹ ਚੀਜ਼ ਉਹ ਦੇਖੋ ਜਿਹੜੀਆਂ ਇੱਦਾਂ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਇਹ ਹੋਰ ਤਰ੍ਹਾਂ ਹੋਣਗੀਆਂ। ਪੰਚਾਇਤੀ ਚੋਣਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ ਔਰ ਐਮ ਸੀ ਦੀਆਂ ਚੋਣਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਹਰ ਚੋਣ ਦਾ ਇੱਕ ਆਪਣਾ ਮਕਸਦ ਹੁੰਦਾ, ਉਹਦਾ ਇੱਕ ਆਪਣਾ ਏਜੰਡਾ ਹੁੰਦਾ। ਇੱਦਾਂ ਦਾ ਕਦੇ ਵੀ ਨਹੀਂ ਹੁੰਦਾ ਕਿ ਜਿਹੜੀਆਂ ਹੈਗੀਆਂ ਲੋਕ ਸਭਾ ਜਾਂ ਵਿਧਾਨ ਸਭਾ ਇਕੱਠੀਆਂ ਹੀ ਜਿਹੜੀਆਂ ਨੇ ਉਹ ਜਿਹੜੀਆਂ ਉਹਦੇ ਮੁਤਾਬਕ ਰਿਜ਼ਲਟ ਆਉਣ। ਤੁਸੀਂ ਦੇਖੋਗੇ ਕਿ ਕਈ ਸਟੇਟਾਂ ਦੇ ਵਿੱਚ ਇੱਕੋ ਵੇਲੇ ਜਿਹੜੀ ਹੈਗੀ ਆ ਵਿਧਾਨ ਸਭਾ ਦੀਆਂ ਵੀ ਚੋਣਾਂ ਹੁੰਦੀਆਂ ਨੇ ਤੇ ਲੋਕ ਸਭਾ ਦੀਆਂ ਵੀ, ਪਰ ਲੋਕ ਜਿਹੜੇ ਨੇ ਵਿਧਾਨ ਸਭਾ ਦੇ ਵਿੱਚ ਹੋਰ ਕਿਸੇ ਪਾਰਟੀ ਨੂੰ ਜਿਤਾਉਂਦੇ ਆ, ਲੋਕ ਸਭਾ ਦੇ ਵਿੱਚ ਹੋਰ ਕਿਸੇ ਪਾਰਟੀ ਨੂੰ ਜਿਤਾਉਂਦੇ ਆ। ਸੋ ਇਸ ਕਰਕੇ ਲੋਕ ਜਿਹੜਾ ਸਾਡਾ ਭਾਰਤ ਦਾ ਵੋਟਰ ਹੈ ਉਹ ਬਹੁਤ ਕੌਂਸ਼ੀਅਸ ਹੈ ਔਰ ਉਹਨੂੰ ਪਤਾ ਹੈ ਕਿ ਜੇਕਰ ਇਸ ਵੇਲੇ ਮੋਦੀ ਸਾਹਿਬ ਨੂੰ ਜਾਂ ਬੀਜੇਪੀ ਨੂੰ ਹਰਾਉਣਾ ਹੈ ਤਾਂ ਇਕੱਠੇ ਹੋਣ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਹੈ। ਇਸ ਵੇਲੇ ਕੋਈ ਹੋਰ ਦੂਸਰਾ ਰਸਤਾ ਹੀ ਨਹੀਂ ਆਪਾਂ ਕਹਿ ਸਕਦੇ ਜੋ ਆਪਾਂ ਨੂੰ ਨਜ਼ਰ ਆ ਰਿਹਾ। ਸੋ ਇਸ ਕਰਕੇ ਉਸ ਮਜਬੂਰੀ ਦੇ ਵਿੱਚ ਇਕੱਠੇ ਹੋ ਰਹੀਆਂ ਨੇ ਪਾਰਟੀਆਂ, ਨਾ ਕਿ ਵਿਧਾਨ ਸਭਾ ਦੇ ਵਿੱਚ। ਵਿਧਾਨ ਸਭਾ ਦੇ ਵਿੱਚ ਹੋਰ ਤਰ੍ਹਾਂ ਦੇ ਸਮਝੌਤੇ ਹੋ ਸਕਦੇ ਨੇ, ਹੋਰ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਉਹ ਇੱਕ ਦੂਜੇ ਨਾਲ ਹੋ ਸਕਦਾ ਹੈ, ਜਿਵੇਂ ਬਾਦਲ ਅਕਾਲੀ ਦਲ ਨੇ ਬਸਪਾ ਨਾਲ ਕੀਤਾ ਸੀਗਾ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਬਾਦਲ ਦਾ ਬੀਜੇਪੀ ਨਾਲ ਸੀਗਾ। ਸੋ ਇਸ ਤਰ੍ਹਾਂ ਦੇ ਸਮਝੌਤੇ ਜਿਹੜੇ ਨੇ ਉਹ ਵੱਖਰੇ ਹੁੰਦੇ ਆ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵਿਧਾਨ ਸਭਾ ਦੇ ਵਿੱਚ ਇੱਦਾਂ ਦੀਆਂ ਕੋਈ ਸੰਭਾਵਨਾਵਾਂ ਮੈਨੂੰ ਨਜ਼ਰ ਨਹੀਂ ਆਉਂਦੀਆਂ ਕਿ ਦੁਬਾਰਾ ਫੇਰ Congress ਔਰ ਆਪ ਨਾਲ ਮਿਲ ਕੇ ਕੋਈ ਸਮਝੌਤਾ ਹੋਏਗਾ। ਇਹ ਤਾਂ ਸਿਰਫ ਇੱਕ ਅਣਸਰ ਦੀ ਲੋੜ ਆਪਾਂ ਕਹਿ ਸਕਦੇ ਹਾਂ ਕਿ ਵੱਖ-ਵੱਖ ਪਾਰਟੀਆਂ ਦੀ ਇਸ ਵੇਲੇ ਇਕੱਠੇ ਹੋਣਾ ਹੈ ਤਾਂ ਕਿ ਇੰਡੀਆ ਜਿਹੜਾ ਹੈਗਾ ਜੋ ਇਹਨਾਂ ਨੇ ਬਣਾਇਆ ਹੈ ਉਹ ਜਿੱਤ ਕੇ ਜਿਹੜਾ ਹੈਗਾ ਇੱਕੋ ਇੱਕ ਬਦਲ ਜਿਹੜਾ ਦੇ ਸਕਦੇ ਆ ਉਹ ਲੋਕਾਂ ਨੂੰ। ਸੋ ਉਹਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ, ਵਿਧਾਨ ਸਭਾ ਦੇ ਵਿੱਚ ਕੋਈ ਸੰਭਾਵਨਾਵਾਂ ਨਹੀਂ ਨਜ਼ਰ ਆ ਰਹੀਆਂ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਉਹ ਕਿਹੋ ਜਿਹਾ ਫਿਰ ਉਹ ਇੱਕ ਦ੍ਰਿਸ਼ ਹੋਊਗਾ ਜਦੋਂ Congress ਦੀ ਲੀਡਰਸ਼ਿਪ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇੱਕ ਹੀ ਸਟੇਜ ਦੇ ਉੱਪਰ ਵੋਟਾਂ ਮੰਗਣਗੇ? ਜੀ।
ਦੇਖੋ, ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਜੇਕਰ ਇਹੀ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣੇਗਾ ਔਰ ਉਹਦੇ ਵਿੱਚ ਮੁੱਖ ਏਜੰਡਾ ਇਹੀ ਹੋਏਗਾ ਕਿ ਭਾਰਤ ਬਚਾਓ ਔਰ ਬੀਜੇਪੀ ਨੂੰ ਭਜਾਓ ਜਾਂ ਮੋਦੀ ਨੂੰ ਭਜਾਓ। ਸੋ ਇਸ ਕਰਕੇ ਜੋ ਕਾਮਨ ਮਿਨੀਮਮ ਪ੍ਰੋਗਰਾਮ ਦੇ ਅਧੀਨ ਜਿੰਨੀਆਂ ਵੀ ਪਾਰਟੀਆਂ, ਇਕੱਲਾ ਇਹ ਇਸ ਵੇਲੇ ਤਾਂ ਆਪਾਂ ਨੂੰ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਸਿਰਫ ਦੋ ਪਾਰਟੀਆਂ ਨਜ਼ਰ ਆ ਰਹੀਆਂ ਨੇ, ਅਦਰਵਾਈਜ਼ ਤੁਸੀਂ ਦੇਖੋਗੇ ਪੂਰੇ ਇੰਡੀਆ 'ਚ ਗੱਲ ਜਾਏਗੀ ਇਹ। ਜਿਵੇਂ ਹੁਣ ਮੰਨ ਲਓ ਕੋਈ ਹੋਰ ਸਟੇਟ ਹੈ, ਉਹਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਇਕੱਠੀਆਂ ਹੋ ਕੇ ਲੜ ਰਹੀਆਂ ਨੇ। ਸੋ ਇਹ ਕੋਈ ਪੰਜਾਬ ਦੇ ਵਿੱਚ ਕੋਈ ਅਲੋਕਾਰੀ ਗੱਲ ਨਹੀਂ ਹੋ ਰਹੀ ਕਿ ਪੰਜਾਬ ਦੇ ਵਿੱਚ ਹੀ ਸਿਰਫ ਇਹ ਸਮਝੌਤਾ ਲਾਗੂ ਹੋ ਰਿਹਾ। ਇਹ ਸਾਰੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂ ਜਿਹੜੀਆਂ ਹੋਰ ਸਟੇਟਾਂ ਨੇ, ਚਾਹੇ ਉਹ ਜਿਹੜੇ ਨੇ ਚੰਡੀਗੜ੍ਹ ਵਾਂਗ ਹੈ ਜਾਂ ਕੋਈ ਹੋਰ ਵੱਖ-ਵੱਖ ਇਲਾਕੇ ਨੇ, ਉਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਸਮਝੌਤਾ ਲਾਗੂ ਹੋਏਗਾ ਆਪਣੀ ਤਰ੍ਹਾਂ ਨਾਲ। ਸੋ ਜਿਵੇਂ ਬਾਕੀ ਸਟੇਟਾਂ ਦੇ ਵਿੱਚ ਹੋਏਗਾ, ਬਾਕੀ ਸਾਰੀਆਂ ਧਿਰਾਂ ਇਕੱਠੇ ਹੋ ਕੇ ਲੜ ਰਹੀਆਂ ਨੇ, ਉਵੇਂ ਹੀ ਪੰਜਾਬ ਦੇ ਵਿੱਚ ਇਕੱਠੇ ਹੋ ਕੇ ਮੁੱਖ ਏਜੰਡੇ ਦੇ ਉੱਤੇ, ਯਾਨੀ ਕਿ ਮੁੱਖ ਏਜੰਡੇ ਦਾ ਮਤਲਬ ਕਿ ਬੀਜੇਪੀ ਨੂੰ ਭਜਾਉਣਾ ਔਰ ਬੀਜੇਪੀ ਤੋਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ, ਇਹ ਹੀ ਏਜੰਡਾ ਇਹਨਾਂ ਦਾ ਹੋਏਗਾ।
ਜੀ
ਜੀ ਪ੍ਰਭੂ ਸਾਹਿਬ,
ਜੀ ਬਿਲਕੁਲ। ਡਾਕਟਰ ਸਾਹਿਬ, ਅਲਾਇੰਸ ਦੇ ਉੱਪਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।